ਰੌਜੀ ਕਾ ਖਾਲਸਾ ਵੇ ਪਤਮ ਬੰਦਰ ਸਿੰਘ ਗੋਲੇਵਾਲਾ ਸੁਭਾ ਪ੍ਰਧਾਨ ਕਾਮਿਕਸਾਂ ਨੇ ਸੋ ਅੱਜ ਮਾਨ ਸਰਕਾਰ ਦੀਆਂ ਜੋ ਧੱਕੇਸ਼ਾਹੀਆਂ ਨੇ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਐਸਕੇਮ ਦੇ ਨਾਲ ਜੋ ਸਾਡੀ ਮੀਟਿੰਗ ਦਿੱਤੀ ਹੋਈ ਸੀ ਤੈਂ ਤਰੀਕ ਦੀ ਸਾਡੀ ਐਨਸੀਐਮ ਮਾਨ ਨੇ ਔਰ ਮੰਗਾ ਤੇ ਡਿਸਕਸ ਹੋ ਰਹੀ ਸੀ ਤੇ ਅਚਾਨਕ ਹੀ ਪਹਿਚਾ ਕੇ ਮਾਨ ਸਾਹਿਬ ਭੱਜ ਕੇ ਉੱਥੋਂ ਮੀਟਿੰਗੋਂ ਚਲੇ ਗਏ ਔਰ ਆਏ ਅਸੀਂ 11 11:30 ਵਜੇ ਮੈਥੇ ਘਰ ਆ ਜੇ ਹੁਣ ਪਹੁੰਚਿਆ ਹੀ ਆਂ ਆਉਂਦਿਆਂ ਨੂੰ ਜੋਗਾ ਫੁੱਲ ਸਪੋਰਸ ਹੈ ਸਾਡੇ ਚੌਂਕੀ ਅੰਚਾਰ ਸਾਹਿਬ ਅ ਘਰੇ ਬੈਠੇ ਨੇ ਬਾਹਰ ਚ ਕੜੇ ਨੇ ਔਰ ਹੁਣ ਲਜਾਨ ਦੀ ਗੱਲ ਕਰ ਰਹੇ ਨੇ ਕਿ ਲੈ ਕੇ ਜਾਣਾ ਦੇਖੋ ਇੱਕ ਕਿਸਾਨੀ ਮੰਗਾਂ ਵਾਸਤੇ ਅਸੀਂ ਕੋਈ ਡਾਕੇ ਦਾ ਮਾਰੀ ਨਹੀਂ ਅਸੀਂ ਕੋਈ ਕਤਲ ਤਾਂ ਕੀਤਾ ਨਹੀਂ ਹੈ ਅਸੀਂ ਲੋਕਾਂ ਵਾਸਤੇ ਸਾਰੇ ਇਹ ਜੋ ਮੁਲਾਜ਼ਮ ਆਏ ਨੇ ਇਹ ਵੀ ਤਾਂ ਇੱਕ ਕਿਸਾਨ ਨੇ ਕਿਸਾਨਾਂ ਵਾਸਤੇ ਕਿਸਾਨਾਂ ਦੀਆਂ ਮੰਗਾਂ ਵਾਸਤੇ ਜੋ ਸਾਡੀਆਂ ਰਹਿੰਦੀਆਂ ਨੇ ਉਹਦੇ ਵਾਸਤੇ ਜਿਹੜਾ ਸਾਡੀਆਂ ਅਸੀਂ ਇਹ ਰਹੀਆਂ ਤਾਂ ਇੱਕ ਬਹੁਤ ਵੱਡੀਆਂ ਧੱਕੇ ਚੰਗੀਆਂ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ ਜੇ ਜਥੇਬੰਦੀਆਂ ਨੂੰ ਜਾਂ ਲੋਕਾਂ ਨੂੰ ਕਹੇਗਾ ਦਬਾਇਆ ਨਹੀਂ ਜਾ ਸਕਦਾ ਇਹ ਤਾਂ ਇੱਕ ਬਹੁਤ ਵੱਡਾ ਇੱਕ ਅਟੈਕ ਹੈ ਮੈਂ ਕਹੂੰਗਾ ਕਿਸਾਨਾਂ ਤੇ ਕੱਲੀਆਂ ਜਥੇਬੰਦੀਆਂ ਨਹੀਂ ਸਾਰੇ ਕਿਸਾਨਾਂ ਤੇ ਅਟੈਕ ਹੈਗਾ ਕਿਉਂ ਨਾ ਮੰਗਾਂ ਮੰਨਣ ਦੀ ਵਿਚ ਆਏ ਉਹਨਾਂ ਨੂੰ ਖਜਲ ਖੁਰ ਕੀਤਾ ਜਾਵੇ ਇਸ ਤਰ੍ਹਾਂ ਕੀਤਾ ਜਾਵੇ ਸੋ ਇਸ ਤਰ੍ਹਾਂ ਕਿੰਨਾ ਚਿਰ ਚੱਲੇਗਾ ਜਦ ਲੋਕਾਂ ਦੇ ਵਿੱਚ ਬਗਾਵਤ ਹਾਹਾਕਾਰ ਮਚ ਜਾਂਦੀ ਹੈ ਚਾਰ ਲੀਡਰਾਂ ਨੂੰ ਇਕੱਠੇ ਕਰਨੇ ਥੱਲੇ ਲੋਕ ਤਾਂ ਉਸੇ ਤਰ੍ਹਾਂ ਨੇ ਜਿਉਂ ਨਾਲ ਵਿੱਚ ਬਗਾਵਤ ਹੁੰਦੀ ਹੈ ਫਿਰ ਕੀ ਹੈਗੀ ਆ ਸੋ ਮੈਂ ਕਹੂੰਗਾ ਕਿ ਇਹ ਤਰੀਕਾ ਚੰਗਾ ਨਹੀਂ ਹੈ ਔਰ ਦੂਜੀ ਗੱਲ ਇਹ ਹੈਗੀ ਆ ਵੀ ਸਾਨੂੰ ਇਸ ਤਰ੍ਹਾਂ ਜਾ ਰਹੇ ਨੇ ਉੱਥੇ ਜਿਵੇਂ ਅਸੀਂ ਕੋਈ ਵੱਟੇ ਦੋਚੀ ਹੋਈ ਹੈ ਥਾਣਿਆਂ ਦੇ ਵਿੱਚ ਕਿਉਂਕਿਆਂ ਦੇ ਵਿੱਚ ਜਾ ਕੇ ਬਿਠਾਉਂਦੀ ਗੱਲ ਕਰ ਰਹੇ ਨੇ ਸਾਨੂੰ ਜੇ ਨਜ਼ਰਬੰਦ ਕਰਨਾ ਸੜੇ ਘਰਾਂ ਦੇ ਸਾਡੇ ਪਰਿਵਾਰ ਨਾਲ ਦੀ ਗੱਲ ਕਰਾਂ ਮੇਰਾ ਇਕੱਲਾ ਪਰਿਵਾਰ ਹੈ ਅਸੀਂ ਦੋਵੇਂ ਜੀ ਹਾਂ ਕੁਝ ਸਾਡੇ ਮਗਰੋਂ ਕੁਝ ਹੋ ਜਾਂਦਾ ਹੈ ਕੋਈ ਚੋਰੀ ਹੋ ਜਾਂਦੀ ਹੈ ਕੋਈ ਉਹ ਜੀ ਗੱਲ ਹੋ ਜਾਂਦੀ ਉਹ ਜ਼ਿੰਮੇਵਾਰ ਕੌਣ ਹੈ ਕਿਹਦੀ ਜ਼ਿੰਮੇਵਾਰੀ ਉੱਥੇ ਜੇ ਇਹ ਜੇ ਸਾਨੂੰ ਰੱਖਣਾ ਹੈ ਠੀਕ ਹੈ ਬੇਲੀ ਗੱਲ ਤਾਂ ਸਨ ਕਾਦੇ ਵਾਸਤੇ ਕਿਉਂ ਅਸੀਂ ਆਦਾ ਅਸੀਂ ਐਸਕੇਮ ਦਾ ਇੱਕ ਰਿਕਾਰਡ ਰਿਆ ਸਾਲ ਐਸਕੇਮ ਦਿੱਲੀ ਧਰਨਾ ਲਾਇਆ ਇਹ ਕਿੰਨੇ ਵੀ ਥਜਲ ਖਵਾਰੀ ਜਾ ਕੋਈ ਰੋਲਾ ਰੱਪਾ ਨਹੀਂ ਪਾਇਆ ਤੇ ਅੱਗੇ ਜੇ ਐਸਕੇਮ ਕੀ ਕਰਦਾ ਐਸਕੇਮ ਨੇ ਜਾਣਾ ਤਾਂ ਉਹਦੀਆਂ ਜਿਹੜੀਆਂ ਹੱਕੀ ਮੰਗਾ ਵਾਸਤੇ ਜਾਣਾ ਹੈਗਾ ਕਿ ਉਹਨਾਂ ਨੇ ਕੁਝ ਰੋਲਾ ਰੱਪਾ ਥੋੜੀ ਪੋਣਾ ਹੈ ਕਿ ਇਸ ਤਰ੍ਹਾਂ ਸਰਸਾਂ ਜਾ ਕੇ ਲੀਡਰਾਂ ਨੂੰ ਸਾਰਿਆਂ ਨੂੰ ਦਬਾਰੋਂ ਲੀਡਰਾਂ ਨੂੰ ਸਾਰਿਆਂ ਨੂੰ ਫੜ ਲਓ ਇਹ ਕੰਮ ਇਹ ਇਹ ਕੰਮ ਚੰਗੇ ਹੈਗੇ ਆ ਸੋ ਮੈਂ ਕਹੂੰਗਾ ਮੈਂ ਹੁਣ ਫੇਰ ਬੈਠੇ ਨੇ ਇੱਥੇ ਸਾਡੀ ਐਸਆਈ ਸਾਹਿਬ ਸਰਦਾਰ ਚਮਕੌਰ ਸਿੰਘ ਮੈਂ ਇਹਨ ਇਥੇ ਡਿਊਟੀ ਲਾ ਦਿੱਤੀ ਜਾਵੇ ਪਾਰ ਦੇ ਵਿੱਚ ਸਾਰੇ ਫੋਸ ਲਾਓ ਠੀਕ ਹੈ ਮੈਂ ਘਰੇ ਬੈਠਾ ਹੈਗਾ ਵੀ ਮੈਨੂੰ ਘਰੋਂ ਵੇਖ ਕਰ ਕਿਉਂ ਅਸੀਂ ਖਾਣਾ ਦੇ ਵਿੱਚ ਸਾਨੂੰ ਖੱਜਲ ਖੁਆਰ ਅਸੀਂ ਲੋਕਾਂ ਦੀਆਂ ਹੱਕੀ ਮੰਗਾਂ ਵਾਸਤੇ ਲੜਦੇ ਆ ਅਸੀਂ ਕੋਈ ਗਲਤ ਕੰਮ ਕਰਦੇ ਆ ਅਸੀਂ ਕੋਈ ਡਾਕੇ ਮਾਰਦੇ ਚੋਰੀ ਕਰਦੇ ਅਸੀਂ ਕੋਈ ਨਸ਼ੇ ਵੇਚਦੇ ਆ ਸੋ ਜਿੱਥੇ ਕਰਨਾ ਉੱਥੇ ਕਰੇ ਸਰਕਾਰ ਜੋ ਕੰਮ ਕਰਨ ਵਾਲੇ ਹੈਗੇ ਆ ਜੋ ਨਸ਼ਿਆਂ ਵਾਲਾ ਕੰਮ ਹੈ ਜੋ ਲੁੱਟਾਂ ਖੋਹਾਂ ਵਾਲਾ ਕੰਮ ਹੈ ਜਿੱਥੇ ਕਰਨਾ ਉਹਨਾਂ ਨੂੰ ਨਹੀਂ ਫੜਿਆ ਜਾਂਦਾ ਤੇ ਇਥੇ ਜੋ ਹੱਕ ਸੱਚ ਦੀ ਗੱਲ ਕਰਦੇ ਲੋਕ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀਆਂ ਦੀ ਸਰਕਾਰਾਂ ਵੱਲੋਂ ਪ੍ਰਸ਼ਾਸਨ ਵੱਲੋਂ ਅਸੀਂ ਘਰੇ ਨਹੀਂ ਆਏ ਐਸਾ ਚੰਡੀਗੜ੍ਹੋਂ ਹਲੇ ਘਰੇ ਆਇਆ 11:00 11:30 ਵਜੇ ਉੱਥੋਂ ਘਰ ਆਇਆ ਤੇ ਆਉਂਦੇ ਨੂੰ ਕਿ ਹੋਸ਼ ਕੜੀਆ ਰੋਟੀ ਪਾਣੀ ਖਾਦਾ ਨਹੀਂ ਕੁਝ ਨਹੀਂ ਹੈ ਜਿ ਘਰੇ ਆ ਕੇ ਵੜੇ ਆ ਤਾਂ ਫੋਰਸ ਆਈ ਬੈਠੀ ਐ ਸੋ ਇਹ ਕੰਮ ਮੈਂ ਕਹੂੰਗਾ ਚੰਗਾ ਨਹੀਂ ਹੈਗਾ ਸੋ ਮੈਂ ਵੀਡੀਓ ਵਾਈਰਲ ਦੱਸਣਾ ਵੀ ਸਾਰੇ ਲੋਕਾਂ ਨੂੰ ਆਪਾਂ ਲਰਟ ਹੋ ਇਸ ਤਰ੍ਹਾਂ ਨਹੀਂ ਹੈ ਇਹ ਇਸ ਤਰ੍ਹਾਂ ਆਪਾਂ ਨੂੰ ਸਰਕਾਰਾਂ ਨੇ ਕਰ ਲਿਆ ਤਾਂ ਫਿਰ ਇਹ ਸਰਕਾਰਾਂ ਇਸ ਵਾਸਤੇ ਬਣਾਈਆਂ ਇਹਨਾਂ ਨੂੰ 92 ਜੋ ਅਸੀਂ ਐਮਐਲਏ ਨੇ ਦਿਚਾਏ ਹੈਗੇ ਬਹੁਤ ਬਹੁਤ ਦਿਚਾਏ ਹੈਗੇ ਇਸ ਕਰਕੇ ਕਿ ਬਦਲਾ ਆਵੇਗਾ ਆ ਬਦਲਾ ਹੈਗਾ ਕਿ ਕਿਸਾਨਾਂ ਨੂੰ ਜਿਹੜਾ ਲੀਡਰਾਂ ਨੂੰ ਹੈਗਾ ਉਹਨਾਂ ਨੂੰ ਜਾ ਕੇ ਜਿਹੜਾ ਉਹਨੂੰ ਤੇ ਰੱਖ ਲੋ ਇਹ ਇਸ ਵਾਸਤੇ ਸਰਕਾਰਾਂ ਨੇ ਬਣਾਇਆ ਸੀ ਇਸ ਵਾਸਤੇ ਨਹੀਂ ਬਣਾਇਆ ਸੀਗਾ ਸੋ ਇਹ ਠੀਕ ਨਹੀਂ ਹੈ ਮੈਂ ਇਹ ਪਦਾਰ ਫਿਰ ਕਹੂੰਗਾ ਫੋਰਸ ਨੇ ਜਿਵੇਂ ਐਸੀ ਆਈਗਾ ਉਹਦੇ ਵੱਡੇ ਅਵਸਾਰਾਂ ਨਾਲ ਗੱਲ ਕਰਕੇ ਤਾਂ ਇਹ ਵੀ ਸਾਨੂੰ ਇੱਥੇ ਐਸੀ ਆਸਾਨੂੰ ਘਰਾਂ ਚ ਰਹਿਣ ਦਿਓ ਉਹਦੇ ਡਿਊਟੀ ਲਾ ਦਿਓ ਸਾਨੂੰ ਨਾ ਜਾਣ ਦਿਓ ਪਰ ਨਹੀਂ ਜਾਣ ਦੇਣਾ ਤਾਂ ਠੀਕ ਹੈ ਜੇਕਰ ਰੋਲਾ ਪਾ ਕੇ ਪਾਉਗਾ ਫਿਰ ਦੇਖਾਂਗੇ ਕੀ ਬਣਦਾ ਹੈਗਾ ਸੋ ਇਹ ਗੱਲ ਖੜਨੀ ਨਹੀਂ ਇਹ ਜਿਹੜੇ ਇੱਕ ਲੀਡ ਨੂੰ ਫੜ ਕੇ ਜਿਹੜੇ ਲੀਡ ਦੇ ਨਾਲ ਜੋ ਮਗਰਮ ਬਹੁਤ ਸਾਰੇ ਹੈਗੇ ਆ ਜਿਨ੍ਹਾਂ ਨੇ ਸਾਡੇ ਜਿਹੜੀ ਜੋ ਆਵਾਜ਼ ਚ ਆਪਣੀ ਹੈਗੀ ਸੋ ਇਹ ਗੱਲ ਮੈਨਾਂ ਨੂੰ ਮਹਿੰਗਾ ਬੋਵੇਗਾ ਪ੍ਰਸ਼ਾਸਨ ਨੂੰ ਕਿਉਂਕਿ ਅਸੀਂ ਹਮੇਸ਼ਾ ਨਾਲ ਅਸੀਂ ਪ੍ਰਸ਼ਾਸਨ ਦੇ ਨਾਲ ਕਦੇ ਉਹੋ ਜੀ ਗੱਲ ਕੀਤੀ ਹੈ ਨਾ ਕਦੇ ਸਰਕਾਰਾਂ ਨੇ ਕੀਤੀ ਅਸੀਂ ਤਾਂ ਉਹਦੇ ਹੱਕ ਸੱਚੀ ਗੱਲ ਕਰਦੇ ਹੁੰਦੇ ਹਾਂ ਸੋ ਇਹ ਗੱਲਾਂ ਨੂੰ ਨਹੀਂ ਨਾ ਕੀਤਾ ਜਾਵੇ ਸੋ ਮੈਨੂੰ ਲੱਗਦਾ ਕਿ ਸਾਰੇ ਲੀਡਰਾਂ ਦੇ ਨਾਲ ਇਸ ਤਰ੍ਹਾਂ ਦੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ ਹੋਇਆ ਤੇ ਬਹੁਤ ਵਧੀਆ ਗੱਲ ਨਹੀਂ ਆ ਇਸ ਤਰ੍ਹਾਂ ਸਾਡੇ ਧਰਨੇ ਲੱਗਾਰੇ ਜਿੱਦਾਂ ਸਾਡੇ ਜਿਹੜੇ ਅਸੀਂ ਸੰਘਰਸ਼ ਕਰਨੇ ਆ ਇਹ ਕਦੇ ਰੁਕਿਆ ਨਹੀਂ ਕਰਦੇ